ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕੋਈ ਵੀ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਆਪਣਾ ਜਿੱਦਾਂ ਤੁਸੀਂ ਚਾਹੋ ਬੁਟੀਕ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਵਰਕ ਆ, ਫੈਬਰਿਕ ਆ, ਸਟਿਚਿੰਗ ਆ, ਹਨਾ, ਜੋ ਵੀ ਤੁਸੀਂ ਚਾਹੋ ਆਪਣਾ ਸਾਡੇ ਵਾਲੇ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ। ਤੇ ਸਾਡਾ ਤੁਸੀਂ YouTube ਤੋਂ ਇਲਾਵਾ ਸਾਨੂੰ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਦੇਖੋ ਤੇ ਆਪਣਾ ਤਿਆਰ ਕਰਵਾਓ। ਜੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਹੈਗੀ ਤਾਂ ਤੁਸੀਂ ਉਹ ਵੀ ਸਾਨੂੰ ਭੇਜ ਕੇ ਸੇਮ ਉਹੋ ਜਿਹਾ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹੈਗੇ, ਸਾਰੇ ਆਪਣੇ ਬਹੁਤ ਜ਼ਿਆਦਾ ਸੋਹਣੇ ਹਨਾ ਜਿਹੜੇ ਵਰਕ ਵਾਲੇ ਸੂਟ ਆਪਾਂ ਰੈਡੀ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ ਉਹ ਸੂਟਾਂ 'ਤੇ, ਤੁਸੀਂ ਆਪਣੀ ਫੈਬਰਿਕ ਵੀ ਅਲੱਗ ਕਰਵਾ ਸਕਦੇ ਹੋ ਤੇ ਆਪਣਾ ਜਿਹੜਾ ਤੁਸੀਂ ਵਰਕ ਹੈਗਾ ਉਹ ਵੀ ਅਲੱਗ ਕਰਵਾ ਸਕਦੇ ਹੋ। ਹਾਂਜੀ, ਦਿਖਾਉਣੇ ਆਪਣੇ ਅੱਜ ਵਾਲੇ ਜੋ ਸੂਟ ਨੇਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਸੂਟ ਤਿਆਰ ਕਰਵਾਇਆ ਹੈਗਾ, ਇਹ ਟੈਬੀ ਸਿਲਕ ਦੀ ਫੈਬਰਿਕ ਆ ਤੇ ਬੋਟਲ ਗ੍ਰੀਨ ਕਲਰ ਹੈ ਇਹਦਾ। ਬੋਟਲ ਗ੍ਰੀਨ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ ਹੈਗਾ ਟੈਬੀ ਸਿਲਕ ਫੈਬਰਿਕ ਦਾ ਸੂਟ। ਹਾਂਜੀ, ਦੇਖੋ ਇਹਦਾ ਹੈਂਡ ਵਰਕ ਦੇ ਵਿੱਚ ਤਿਆਰ ਆਪਣਾ ਸਾਰਾ ਸੂਟ। ਇਹ ਕਾਫੀ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੈਗਾ, ਹੈਂਡ ਵਰਕ ਦੇ ਵਿੱਚ ਪੂਰਾ ਹੈਵੀ ਆਪਣਾ ਸੂਟ ਤਿਆਰ ਹੈਗਾ ਇਹ। ਦੇਖੋ ਇੱਦਾਂ ਇਹਦੇ ਚਾਕਾਂ ਦੇ ਉੱਪਰ ਵੀ ਵਰਕ ਆ ਗਿਆ, ਘੇਰੇ ਦੇ ਉੱਪਰ ਵੀ ਵਰਕ ਆ ਗਿਆ, ਸਾਰੀ ਫਰੰਟ ਦੇ ਉੱਪਰ ਦੇਖੋ ਤਾਂ ਬੂਟੀਆਂ ਆ ਗਈਆਂ ਤੇ ਗਲੇ ਦਾ ਵਰਕ ਆ ਗਿਆ। ਦੇਖੋ ਕਿੰਨਾ ਸੋਹਣਾ ਆਪਣਾ ਸੂਟ ਇਹ ਤਿਆਰ ਹੈਗਾ ਤੇ ਬਾਹਾਂ ਦੇ ਉੱਪਰ ਵਰਕ ਆ ਗਿਆ। ਦੇਖੋ ਪੂਰਾ ਆਪਣਾ ਹੈਵੀ ਸੂਟ ਆ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ ਇਹ। ਤੇ ਇਹਦੇ ਕਸਟਮਰ ਨੇ ਇਹ ਆਪਣਾ ਬੈਕ ਸਾਈਡ ਵੀ ਦੇਖੋ ਵਰਕ ਕਰਵਾਇਆ ਇੱਦਾਂ, ਬੈਕ ਸਾਈਡ ਵੀ ਇਹਨਾਂ ਦੇ ਚਾਕਾਂ ਦੇ ਉੱਪਰ ਤੇ ਘੇਰੇ ਦੇ ਉੱਪਰ ਦੇਖੋ ਵਰਕ ਕੀਤਾ ਹੋਇਆ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਇਹ ਸਕਿਪ ਕਰਵਾ ਸਕਦੇ ਹੋਗੇ ਇਹ ਵਾਲਾ ਵਰਕ। ਤੇ ਇੱਕ ਜੇ ਕਿਸੇ ਨੇ ਆਪਣਾ ਲਾਈਟ weight ਦੇ ਵਿੱਚ ਵਰਕ ਕਰਵਾਉਣਾਗਾ ਤਾਂ ਤੁਸੀਂ ਇਕੱਲੇ ਆਪਣਾ ਇਹੀ ਚੀਜ਼ ਨਾਲ ਵਰਕ ਕਰਵਾ ਸਕਦੇ ਹੋ। ਤੁਹਾਨੂੰ ਦਿਖਾ ਦਿੰਦੇ ਆ ਇੱਦਾਂ। ਦੇਖੋ ਇਹ ਵੀ ਬਹੁਤ ਸੋਹਣਾ ਲੱਗਦਾ ਹੈਗਾ। ਜੇਕਰ ਤੁਸੀਂ ਆਪਣਾ ਇਕੱਲਾ ਹਨਾ ਐਦਾਂ ਹੀ ਮਤਲਬ ਐਦੀ ਡਿਜ਼ਾਈਨਿੰਗ ਦੇ ਨਾਲ ਤਿਆਰ ਕਰਵਾਉਣਾ, ਸਿੰਪਲ ਸੋਬਰ ਹਨਾ ਤਿਆਰ ਕਰਵਾਉਣਾ, ਐਦਾਂ ਵੀ ਕਰਵਾ ਸਕਦੇ। ਇਹ ਬੈਕ ਸਾਈਡ ਵਰਕ ਹੈ ਇਹਦੇ ਤੇ ਇਹ ਹੈ ਇਹਦੇ ਫਰੰਟ ਸਾਈਡ ਵਰਕ। ਹੁਣ ਇਹ ਵਾਲਾ ਡਿਜ਼ਾਈਨ ਜਿਹੜੇ ਸਾਡੀ ਡੇਲੀ ਤੁਸੀਂ ਵੀਡੀਓ ਦੇਖਦੇ ਹੋ ਉਹਨਾਂ ਨੂੰ ਪਤਾ ਹੈਗਾ, ਇਸੇ ਕਲਰ ਦੇ ਉੱਪਰ ਤੇ ਇਸੇ ਆਪਾਂ ਇੱਕ ਤੁਹਾਨੂੰ ਕੱਲ ਪਰਸੋਂ ਵੀਡੀਓ 'ਚ ਦਿਖਾਇਆ ਸੀਗਾ ਸਕਾਈ ਕਲਰ ਦੇ ਉੱਪਰ ਆਪਣਾ ਇਹ ਡਿਜ਼ਾਈਨ ਬਣਿਆ ਹੋਇਆ ਸੀ, ਉਹ ਤੇ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੀਗਾ। ਇਹ ਕਸਟਮਰ ਨੇ ਦੇਖੋ ਆਪਣਾ ਵਿੱਚ ਐਡ ਕਰਵਾ ਲਿਆ। ਪਹਿਲਾਂ ਵਾਲੇ ਸਾਡੇ ਕਿਸੇ ਵੀ ਸੂਟ ਦੇ ਵਿੱਚ ਆ ਬੂਟੀ ਨਹੀਂ ਹੈਗੀ ਤੇ ਉਹਦੇ ਬੈਕ ਸਾਈਡ ਵਰਕ ਨਹੀਂ ਹੈਗਾ। ਇਹ ਕਸਟਮਰ ਨੇ ਆਪਣੀ ਚੁਆਇਸ ਦੇ ਅਕੋਰਡਿੰਗ, ਇਹੀ ਆਪਣਾ ਬੁਟੀਕ ਤੋਂ ਸੂਟ ਤਿਆਰ ਕਰਵਾਉਣ ਦਾ ਨਾ ਫਾਇਦਾ ਹੁੰਦਾ ਹੈਗਾ ਵੀ ਆਪਣੀ ਚੁਆਇਸ ਦੇ ਅਨੁਸਾਰ ਆਪਾਂ ਨਾ ਕੋਈ ਵੀ ਵਰਕ ਵਿੱਚ ਐਡ ਸਕਿਪ ਕਰਵਾ ਸਕਦੇ ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਆਪਣਾ ਹੈਂਡ ਵਰਕ ਦੇ ਵਿੱਚ ਸੂਟ ਤਿਆਰ ਹੋਇਆ, full heavy party wear suit ਆ ਦੇਖੋ ਆਪਣਾ।
ਕਾਫੀ ਸੋਹਣਾ ਦੇਖੋ ਸੂਟ ਹੈਗਾ ਤੇ ਇਧਰ ਇਹਦੇ ਪੈਂਟ ਪਲਾਜ਼ੋ ਦੇ ਉੱਪਰ ਵਰਕ ਆ। ਤੁਸੀਂ ਆਪਣਾ ਸਟ੍ਰੇਟ ਬਾਟਮ ਤੇ, ਪਟਿਆਲਾ ਬਾਟਮ ਤੇ, ਜਿਵੇਂ ਤੁਹਾਨੂੰ ਪਸੰਦ ਉਵੇਂ ਕਰਵਾ ਸਕਦੇ ਹੋ। ਨਾਲ ਪਿਓਰ ਔਰਗੈਂਜ਼ਾ ਦਾ ਜਿਹੜਾ ਦੁਪੱਟਾ ਆਪਾਂ ਨੇ ਉਹ ਤਿਆਰ ਕਰਵਾਇਆ ਹੈਗਾ ਤੇ ਫੋਰ ਸਾਈਡ ਗੋਟੇ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਕੰਟਰਾਸਟ ਦੇ ਵਿੱਚ ਆਪਣਾ ਇਹ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਆਪਾਂ ਨੇ ਦੇਖੋ ਲਹਿੰਗਾ ਚੋਲੀ ਰੈਡੀ ਕਰਵਾਇਆ ਹੈਗਾ। ਲਹਿੰਗਾ ਐਂਡ ਚੋਲੀ ਰੈਡੀ ਹੋਏ ਨੇਗੇ ਆਪਣੇ। ਪਿਓਰ ਸਿਮਰ ਦੀ ਇਹਦੀ ਫੈਬਰਿਕ ਰਹੂਗੀ, ਪਿਓਰ ਸਿਮਰ ਦੇ ਉੱਪਰ ਆਪਾਂ ਨੇ ਰੈਡੀ ਕਰਵਾਇਆ ਹੈਗਾ। ਦੇਖੋ, ਟੋਟਲ ਹੈਂਡ ਵਰਕ ਦੇ ਵਿੱਚ ਚੋਲੀ ਦਾ ਆਪਣਾ ਵਰਕ ਹੋਇਆ ਹੈਗਾ, ਘੇਰੇ ਦੇ ਉੱਪਰ ਵਰਕ ਹੈਗਾ ਤੇ ਆਪਣਾ ਨੈਕ ਤੇ ਵਰਕ ਆ ਜਾਊਗਾ ਇੱਦਾਂ, ਨੈਕ ਤੇ ਵਰਕ ਆ ਤੇ ਬਾਜੂ ਦੇ ਉੱਪਰ ਵਰਕ ਆ ਜਾਊਗਾ। ਆਹ ਵਾਲਾ ਬਾਜੂ ਦੇ ਉੱਪਰ ਵਰਕ ਆ ਗਿਆ ਆਪਣਾ, ਦੇਖੋ ਇੱਦਾਂ। ਤੇ ਨੈਕ ਦਾ ਵਰਕ, ਬਾਜੂ ਦਾ ਵਰਕ, ਘੇਰੇ ਦਾ ਵਰਕ। ਤੇ ਲਹਿੰਗੇ ਤੇ ਦੇਖੋ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ। ਲਹਿੰਗੇ ਤੇ ਸਿਰਫ ਆਪਾਂ ਪੇਸਟਿੰਗ ਪੱਟੀ ਲਗਾ ਕੇ ਨੀਚੇ ਗੋਟਾ ਪੱਤੀ ਦੀਆਂ ਲੇਅਰਾਂ ਬਣਵਾਈਆਂ ਨੇ ਇੱਦਾਂ। ਜਾਗੋ ਵਾਸਤੇ ਆਪਾਂ ਨੇ ਇਹ ਲਹਿੰਗਾ ਐਂਡ ਚੋਲੀ ਜਿਹੜਾ ਰੈਡੀ ਕੀਤਾ ਹੈਗਾ। ਲਹਿੰਗਾ ਸਿਰਫ ਆਪਣਾ ਸਿੰਪਲ ਹੈਗਾ, ਦੇਖੋ ਇੱਦਾਂ ਸਿੰਪਲ ਲਹਿੰਗਾ ਆਪਾਂ ਨੇ ਰੈਡੀ ਕਰਵਾਇਆ ਹੈਗਾ ਇੱਦਾਂ ਸਿਰਫ ਗੋਟਾ ਪੱਤੀ ਨਾਲ। ਤੁਸੀਂ ਆਪਣਾ ਹੈ ਨਾ ਲਹਿੰਗੇ ਦੇ ਉੱਪਰ ਵੀ ਵਰਕ ਕਰਵਾ ਸਕਦੇ ਹੋਗੇ ਅਗਰ ਤੁਹਾਨੂੰ ਪਸੰਦ ਹੈਗਾ, ਤੇ ਨਹੀਂ ਤੁਸੀਂ ਆਪਣਾ ਸਿੰਪਲ ਜਿਵੇਂ ਅਸੀਂ ਚੋਲੀ ਦੇ ਉੱਪਰ ਵਰਕ ਕਰਵਾਇਆ, ਐਦਾਂ ਵਰਕ ਨਾਲ ਲੈ ਸਕਦੇ ਹੋਗੇ। ਇਹ ਆਪਣਾ ਪਿਓਰ ਸ਼ਿਮਰ ਦੇ ਉੱਪਰ ਕਰਵਾਇਆ, ਫੈਬਰਿਕ ਤੁਹਾਡੀ ਆਪਣੀ ਕੋਈ ਵੀ ਹੋ ਸਕਦੀ ਹੈਗੀ। ਤੇ ਇਹਦਾ ਦੁਪੱਟਾ ਵੀ ਜਿਹੜਾ ਆਪਾਂ ਨੇ ਉਹ ਵੀ ਪਿਓਰ ਸ਼ਿਮਰ ਦੇ ਵਿੱਚ ਹੀ ਰੱਖਿਆ ਹੈਗਾ, ਪਿਓਰ ਸ਼ਿਮਰ ਦਾ ਦੁਪੱਟਾ ਹੈਗਾ। ਐਦਾਂ ਆਪਾਂ ਗੋਟੇ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਬਹੁਤ ਸੋਹਣਾ ਆਪਣਾ ਲਹਿੰਗਾ ਜਿਹੜਾ ਚੋਲੀ ਹੈਗਾ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਸ਼ਰਾਰੇ ਨਾਲ, ਗਰਾਰੇ ਨਾਲ ਹਨਾ, ਜਿਵੇਂ ਤੁਹਾਨੂੰ ਪਸੰਦ ਆ ਉਹਦਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਦੇਖੋ ਇਹ ਵਾਲਾ ਸੂਟ ਤਿਆਰ ਕਰਵਾਇਆ ਹੈਗਾ, ਇਹ ਆਪਾਂ ਨੇ ਪਿਓਰ ਕਰੇਪ ਦੇ ਉੱਪਰ ਰੈਡੀ ਕਰਵਾਇਆ ਹੈਗਾ। ਪਿਓਰ ਕਰੇਪ ਹੈਗਾ ਤੇ ਇਹਦਾ ਜਿਹੜਾ ਆਪਣਾ ਪਿਸਤਾ ਕਲਰ ਹੈਗਾ, ਸਕਾਈ ਪਿਸਤਾ ਦੀ ਜਿਹੜਾ ਕੰਬੀਨੇਸ਼ਨ ਜਾਂ ਬਣਿਆ ਹੋਇਆ ਹੈਗਾ ਸੂਟ ਦਾ, ਕਾਫੀ ਸੋਹਣਾ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਆ। ਦੇਖੋ, ਪਿਓਰ ਕਰੇਪ ਦੀ ਫੈਬਰਿਕ ਹੈਗੀ, ਆਪਾਂ ਡਾਈ ਕਰਵਾਇਆ ਹੈਗਾ ਫੈਬਰਿਕ ਸਾਰਾ। ਦੇਖੋ ਇਦਾਂ ਹੈਂਡ ਵਰਕ ਦੇ ਵਿੱਚ ਰੈਡੀ ਹੈਗਾ ਸੂਟ। ਕਾਫੀ ਸੋਹਣਾ ਦੇਖੋ ਵਰਕ ਹੋਇਆ ਹੈਗਾ, ਪਿੱਟੇ ਦਾ ਵਰਕ ਹੈਗਾ ਇਹਦੇ ਉੱਪਰ। ਜਿਹੜਾ ਦੇਖੋ ਆਹ ਵਾਲਾ ਵਰਕ ਆ ਸਾਰਾ, ਇਹ ਪਿੱਟਾ ਯੂਜ਼ ਹੋਇਆ ਹੈਗਾ। ਇਹ ਪਿੱਟਾ ਵੀ ਆਪਣਾ ਹੈਂਡ ਵਰਕ ਦੇ ਵਿੱਚ ਹੀ ਆ ਜਾਂਦਾ, ਪਿੱਟਾ ਵਰਕ ਵਿੱਚ ਆਹ ਹੈਂਡ ਦਾ ਦੇਖੋ ਸਾਰਾ ਟੱਚ ਹੈਗਾ, ਸਿੱਪੀ, ਸਤਾਰਾ, ਕੱਟ ਦਾਣਾ ਵਗੈਰਾ ਦੇਖੋ ਸਾਰਾ ਲੱਗਿਆ ਹੋਇਆ ਹੈਗਾ। ਕਾਫੀ ਸੋਹਣਾ ਦੇਖੋ ਘੇਰੇ ਦਾ ਵਰਕ ਹੈਗਾ ਤੇ ਇਦਾਂ ਦੇਖੋ ਉੱਪਰ ਵਾਲਾ ਵਰਕ ਆ ਗਿਆ, ਸਾਰੀ ਸ਼ਰਟ ਦੇ ਉੱਪਰ ਵਰਕ ਹੈਗਾ। ਕਾਫੀ ਸੋਹਣਾ ਡਿਜ਼ਾਈਨ ਦੇਖੋ ਰੈਡੀ ਹੋਇਆ ਆਪਣਾ ਹੈਂਡ ਵਰਕ ਦੇ ਵਿੱਚ ਪਿੱਟਾ ਵਰਕ ਦੇ ਨਾਲ। ਤੇ ਇਹ ਦੇਖੋ ਇਹਦੀ ਬਾਂਹ ਦੇ ਉੱਪਰ ਆ ਗਿਆ, ਆਹ ਵਾਲਾ ਬਾਂਹ ਦੇ ਉੱਪਰ ਆ ਗਿਆ। ਕਾਫੀ ਸੋਹਣੀ ਡਿਜ਼ਾਈਨਿੰਗ ਨਾਲ ਆਪਣਾ ਜਿਹੜਾ ਸੂਟ ਹੈ ਇਹ ਰੈਡੀ ਹੋਇਆ ਹੈਗਾ। ਤੇ ਨਾਲ ਦੇਖੋ ਆਪਾਂ ਇਹਦੇ ਸ਼ਰਾਰਾ ਰੈਡੀ ਕਰਵਾਇਆ ਹੈਗਾ। ਸ਼ਰਾਰਾ ਰੈਡੀ ਹੈ, ਦੇਖੋ ਇਦਾਂ ਮੂਰੀਆਂ ਦੇ ਉੱਪਰ ਇਹਦੇ ਵਰਕ ਹੋਇਆ ਹੈਗਾ ਸ਼ਰਾਰੇ ਦੀ, ਆਹ ਵਾਲਾ ਇਹਦੇ ਵਰਕ ਹੋਇਆ ਹੈਗਾ। ਕਾਫੀ ਸੋਹਣਾ ਵਧੀਆ ਵਰਕ ਆਪਣਾ ਹੋਇਆ ਹੈਗਾ ਮੂਰੀਆਂ ਦੇ ਉੱਪਰ। ਤੇ ਆਹ ਵਾਲਾ ਆ ਗਿਆ ਸ਼ਰਟ ਦਾ ਵਰਕ, ਨਾਲ ਇਹਦੇ ਪਿਓਰ ਕਮਲ ਚਨੂਨ ਦਾ ਦੁਪੱਟਾ ਹੈਗਾ। ਕਮਲ ਚਨੂਨ ਦਾ ਦੁਪੱਟਾ ਦੇਖੋ, ਤੇ ਆਪਾਂ ਨੀਚੇ ਪੇਸਟਿੰਗ ਪੱਟੀ ਵਗੈਰਾ ਲਗਾ ਕੇ ਹਨਾ ਟਿਸ਼ੂ ਦੀ ਗੋਲਡਨ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਹੈ।
ਗੋਟਾ ਪੱਤੀ ਦੀਆਂ ਲੇਅਰਾਂ ਨੇ ਦੇਖੋ ਉੱਪਰ ਇਦਾਂ, ਤੇ ਪੇਸਟਿੰਗ ਪੱਟੀ ਲੱਗੀ ਹੋਈ ਹੈਗੀ। ਕਾਫੀ ਸੋਹਣਾ ਖੂਬਸੂਰਤ ਆਪਣਾ ਜਿਹੜਾ ਸੂਟ ਹੈ ਇਹ ਬਣ ਕੇ ਤਿਆਰ ਹੋਇਆ ਹੈਗਾ। ਜਿਹਨੇ ਵੀ ਭੈਣ ਨੇ, ਮੈਂ ਕਾਫੀ ਤੁਹਾਨੂੰ ਵੀਡੀਓ ਵਿੱਚ ਬੋਲਦੀ ਹੁੰਦੀ ਹਾਂ ਵੀ ਜਿਨ੍ਹਾਂ ਨੇ ਪੇਸਟਿੰਗ ਪੱਟੀ ਵਗੈਰਾ ਆਪਣੀ ਯੂਜ਼ ਕਰਵਾਉਣੀ ਹੁੰਦੀ ਆ, ਉਹ ਸਾਨੂੰ ਦੱਸ ਦਿਆ ਕਰੋ ਵੀ, ਕਿਉਂਕਿ ਇਹਦੇ ਐਕਸਟਰਾ ਚਾਰਜਸ ਲੱਗਦੇ ਨੇਗੇ। ਕਾਫੀ ਇਹਦੇ ਵਿੱਚ ਮਿਹਨਤ ਆਉਂਦੀ ਹੈ ਕਿ ਪੇਸਟਿੰਗ ਪੱਟੀ ਵਗੈਰਾ ਲਗਾਉਣ ਦੇ ਉੱਪਰ, ਤਾਂ ਕਰਕੇ ਨਹੀਂ ਅਸੀਂ ਇਕੱਲੀ ਫਿਨਿਸ਼ਿੰਗ ਕਰਦੇ ਦੁਪੱਟੇ ਨੂੰ। ਜਿਹਨੇ ਪੇਸਟਿੰਗ ਪੱਟੀ ਲਗਾਉਣੀ ਹੁੰਦੀ ਹੈਗੀ, ਉਹ ਸਾਨੂੰ ਦੱਸਿਆ ਕਰੋ ਜ਼ਰੂਰ। ਹਾਂਜੀ, ਕਾਫੀ ਸੋਹਣਾ ਸੂਟ ਆਪਣਾ ਦੇਖੋ ਹੈਂਡ ਵਰਕ ਦੇ ਵਿੱਚ ਪਿੱਟਾ ਵਰਕ ਦੇ ਨਾਲ ਤਿਆਰ ਹੋਇਆਗਾ। ਤੁਸੀਂ ਇਹਦਾ ਸੇਮ ਵਰਕ ਦੇ ਨਾਲ ਰੈਡੀ ਕਰਵਾਉਣਾ ਆਪਣਾ ਕਰਵਾ ਸਕਦੇ ਹੋ, ਹਨਾ। ਕਲਰ ਵਗੈਰਾ ਚੇਂਜ ਕਰਨਾ ਗਾ, ਕੋਈ ਵਰਕ ਇਹਦੇ ਵਿੱਚ ਐਡ ਸਕਿਪ ਕਰਨਾ ਗਾ, ਜਿਵੇਂ ਤੁਹਾਡੀ ਚੋਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਸਾਰਾ ਸਾਨੂੰ ਡਿਟੇਲ ਦੱਸ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜੀ ਦੇਖੋ, ਜਿਹੜਾ ਆਪਾਂ ਇਹ ਵਾਲਾ ਅਨਾਰਕਲੀ ਤਿਆਰ ਕਰਵਾਈ ਹੈ, ਦੇਖੋ ਇਹ ਇਦਾਂ ਅਨਾਰਕਲੀ ਸੂਟ ਆਪਾਂ ਨੇ ਰੈਡੀ ਕਰਵਾਇਆ ਹੈਗਾ। ਕਾਫੀ ਸੋਹਣਾ ਆਪਣਾ ਖੂਬਸੂਰਤ ਆ, ਪਿਓਰ ਕਰੇਪ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ। ਫੈਬਰਿਕ ਆ ਜਿਹੜੀ ਪਿਓਰ ਕਰੇਪ ਦੀ ਹੈਗੀ ਤੇ ਸਾਰਾ ਆਪਾਂ ਹੈਂਡ ਵਰਕ ਦੇ ਵਿੱਚ ਅਨਾਰਕਲੀ ਦੇਖੋ ਰੈਡੀ ਕਰਵਾਇਆ ਹੈਗਾ। ਕਾਫੀ ਵੱਡਾ ਫਲੇਅਰ ਹੈ ਇਹਦਾ, ਪਰਪਲ ਕਲਰ ਆ ਤੇ ਪਿਓਰ ਕਰੇਪ ਦੀ ਦੇਖੋ ਇਹਦੀ ਫੈਬਰਿਕ ਆ। ਸਾਰਾ ਕੈਮਰਾ ਘੁਮਾ ਕੇ ਆਪਾਂ ਤੁਹਾਨੂੰ ਸਾਰਾ ਦਿਖਾ ਦਿੰਦੇ ਆਂਗੇ। ਅਨਾਰਕਲੀ ਆਪਾਂ ਨੇ ਰੈਡੀ ਕਰਵਾਇਆ ਹੈਗਾ। ਹਾਂਜੀ, ਦੇਖੋ ਆਪਾਂ ਕਾਫੀ ਵੱਡਾ ਫਲੇਅਰ ਆ, ਦੇਖੋ ਅਨਾਰਕਲੀ ਆਪਾਂ ਇਦਾਂ ਰੈਡੀ ਕਰਵਾਈ ਹੈ। ਪਰਪਲ ਕਲਰ ਹੈਗਾ ਤੇ ਇਹਦਾ ਆਪਾਂ ਪਿਓਰ ਜਿਹੜੀ ਕਰੇਪ ਆ ਗਈ ਉਹਦੀ ਫੈਬਰਿਕ ਆ, ਡਾਈ ਕਰਵਾਇਆ ਕਲਰ ਆਪਾਂ ਨੇ ਹੈਂਡ ਵਰਕ ਦੇ ਵਿੱਚ, ਟੋਟਲ ਹੈਂਡ ਦੇ ਵਿੱਚ ਰੈਡੀ ਕਰਵਾਇਆ। ਦੇਖੋ ਇਹ ਫਰੰਟ ਬੈਕ ਦੇ ਉੱਪਰ ਹੀ ਵਰਕ ਆਊਗਾ, ਆਪਾਂ ਅਨਾਰਕਲੀ ਦਾ ਫਲੇਅਰ ਜਦੋਂ ਹੈਗਾ, ਇਹਦੇ ਬੈਕ ਸਾਈਡ ਵੀ ਵਰਕ ਆਊਗਾ, ਇਹਦੇ ਫਰੰਟ ਸਾਈਡ ਵੀ ਵਰਕ ਆਊਗਾ। ਦੇਖੋ ਉੱਪਰ ਵੀ ਇਹਦੇ ਸਾਰੇ ਵਰਕ ਆ, ਕਾਫੀ ਸੋਹਣੀ ਵਧੀਆ ਫਿਨਿਸ਼ਿੰਗ ਹੋਈ ਹੋਈ ਹੈ ਵਰਕ ਦੀ। ਟੋਟਲ ਹੈਂਡ ਦੇ ਵਿੱਚ ਆਪਾਂ ਨੇ ਤਿਆਰ ਕਰਵਾਇਆ। ਐਦਾਂ ਦੇਖੋ ਇਹਦੀ ਬਾਂਹ ਦੇ ਉੱਪਰ ਵਰਕ ਆ, ਆਹ ਵਾਲਾ ਦੇਖੋ ਐਵੇਂ ਵਧੀਆ ਪੂਰਾ ਬਾਂਹ ਦੇ ਉੱਪਰ ਵਰਕ ਆ, ਟੋਟਲ ਹੈਂਡ ਦੇ ਵਿੱਚ ਆਪਾਂ ਨੇ ਰੈਡੀ ਕਰਵਾਇਆ ਹੈਗਾ। ਦੇਖੋ ਕਾਫੀ ਸੋਹਣੀ ਆਪਣੀ ਅਨਾਰਕਲੀ ਤਿਆਰ ਹੋਈ ਹੈਗੀ। ਤੁਸੀਂ ਆਪਣਾ ਕਿਸੇ ਵੀ ਫੈਬਰਿਕ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ ਇਦਾਂ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਆਪਣਾ ਇਹ ਨਾ ਤਿਆਰ ਹੋਇਆਗਾ ਅਨਾਰਕਲੀ ਸੂਟ, ਕਾਫੀ ਸੋਹਣਾ ਬਣਿਆ ਹੋਇਆ ਹੈਗਾ। ਤੇ ਨਾਲ ਦੇਖੋ ਇਹਦੇ ਆਪਾਂ ਪਜਾਮੀ ਰੈਡੀ ਕਰਵਾਈ ਹੈ। ਤੁਸੀਂ ਆਪਣਾ ਸ਼ਰਾਰਾ ਗਰਾਰਾ ਹਨਾ, ਜੇ ਪਲਾਜੋ, ਪੈਂਟ ਪਲਾਜੋ ਜਿਵੇਂ ਤਿਆਰ ਕਰਵਾਉਣਾ ਉਵੇਂ ਕਰਵਾ ਸਕਦੇ ਹੋ, ਇਹਦੇ ਕੋਈ ਵਰਕ ਨਹੀਂ ਹੈਗਾ। ਨਾਲ ਦੇਖੋ ਇਹਦੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਨੇ ਵਿਦਆਊਟ ਵਰਕ ਆ, ਇਹ ਪੇਸਟਿੰਗ ਪੱਟੀ ਲਗਾ ਕੇ ਆਪਾਂ ਨੇ ਇਹਨੂੰ ਰੈਡੀ ਕਰਵਾਇਆ। ਦੇਖੋ ਦੁਪੱਟੇ ਨੂੰ ਪੇਸਟਿੰਗ ਪੱਟੀ ਲੱਗੀ ਹੋਈ ਹੈਗੀ, ਐਦਾਂ ਲੇਅਰਾਂ ਨੇਗੀਆਂ ਸਾਰੇ ਦੁਪੱਟੇ ਦੇ ਵਿੱਚ, ਐਵੇਂ ਆਪਾਂ ਨੇ ਰੈਡੀ ਕਰਵਾਇਆ ਸਾਰਾ ਦੁਪੱਟਾ। ਤੁਸੀਂ ਵਰਕ ਦੇ ਨਾਲ ਵੀ ਦੁਪੱਟਾ ਲੈ ਸਕਦੇ ਹੋ। ਅਗਰ ਤੁਸੀਂ ਅਨਾਰਕਲੀ ਦੇ ਨਾਲ ਵਰਕ ਕਰਵਾਉਣਾ ਆਹ ਹਨਾ, ਫੋਰ ਸਾਈਡ ਤੁਸੀਂ ਆਪਣਾ ਵਰਕ ਕਰਵਾ ਸਕਦੇ ਹੋ ਵਿੱਚ ਬੂਟੀ ਨਾਲ, ਉਹ ਜਿਵੇਂ ਤੁਹਾਡੀ ਪਸੰਦ ਹੈ ਤੁਸੀਂ ਉਵੇਂ ਕਰਵਾ ਸਕਦੇ ਹੋ। ਇਹ ਕਸਟਮਰ ਨੇ ਆਪਣਾ ਐਦਾਂ ਰੈਡੀ ਕਰਵਾਇਆ। ਦੇਖੋ ਕਾਫੀ ਸੋਹਣਾ ਆਪਣਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈਗਾ, ਕਾਫੀ ਵਧੀਆ ਫਿਨਿਸ਼ਿੰਗ ਆਉਂਦੀ ਹੈ ਪਿਓਰ ਔਰਗੈਂਜ਼ਾ ਦੇ ਉੱਪਰ। ਤੇ ਆਪਣਾ ਇਹ ਸਾਰਾ ਅਨਾਰਕਲੀ ਜਿਹੜਾ ਰੈਡੀ ਹੋਇਆ ਹੈਗਾ। ਸਾਰਾ ਤੁਸੀਂ ਆਪਣਾ ਦੇਖ ਕੇ ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜੇ ਵੀ ਕਲਰ ਦੇ ਵਿੱਚ ਤੁਸੀਂ ਆਪਣਾ ਹਨਾ ਫਲੇਅਰ ਤੁਹਾਨੂੰ ਪੂਰਾ ਮਿਲੂਗਾ, ਤੁਹਾਨੂੰ ਫਲੇਅਰ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਤੁਹਾਨੂੰ ਕਾਫੀ ਵਧੀਆ ਫਲੇਅਰ ਦੇ ਨਾਲ ਆਪਾਂ ਦੇਵਾਂਗੇ। ਤੇ ਇਹਦਾ ਨਾ ਸਾਰਾ ਆਪਾਂ ਟੋਟਲ ਹੈਂਡ ਦੇ ਵਿੱਚ ਤਿਆਰ ਕਰਵਾਇਆ ਹੈਗਾ। ਕਾਫੀ ਸੋਹਣਾ ਖੂਬਸੂਰਤ ਲੁੱਕ ਵਾਲਾ ਆਪਣਾ ਅਨਾਰਕਲੀ ਤਿਆਰ ਹੋਇਆ ਹੈਗਾ। ਤੁਸੀਂ ਸੇਮ ਟੂ ਸੇਮ ਤਿਆਰ ਕਰਵਾ ਸਕਦੇ ਹੋ, ਆਪਣਾ ਕਲਰ ਵਗੈਰਾ ਵਿੱਚੋਂ ਚੇਂਜ ਕਰਕੇ ਹਨਾ, ਤੁਸੀਂ ਆਪਣਾ ਵਰਕ ਕੱਟ ਕਰਕੇ ਹਨਾ, ਜਿਵੇਂ ਤੁਹਾਨੂੰ ਪਸੰਦ ਹੋਇਆ, ਘੱਟ ਵਰਕ ਦੇ ਨਾਲ, ਕੱਲਾ ਘੇਰੇ ਘੇਰੇ ਤੇ ਵਰਕ ਦੇ ਨਾਲ, ਇਸ ਨੂੰ ਹੋਰ ਜ਼ਿਆਦਾ ਹੈਵੀ ਬਣਾਉਣਾਗਾ, ਨਾਲ ਪਲਾਜ਼ੋ ਵਗੈਰਾ ਤੇ ਵਰਕ ਨਾਲ, ਦੁਪੱਟੇ ਦੇ ਨਾਲ, ਜਿਵੇਂ ਤੁਹਾਨੂੰ ਪਸੰਦ ਹੋਇਆ ਉਵੇਂ ਆਪਣਾ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਸਾਰੇ। ਆਪਾਂ ਤੁਹਾਨੂੰ ਵਰਕ ਵਗੈਰਾ ਦੀ ਜਿਹੜੀ ਪੂਰੀ ਡਿਟੇਲ ਹੈ ਵੀਡੀਓ ਵਿੱਚ ਦੱਸ ਚੁੱਕੇ ਹਾਂਗੇ ਵੀ ਕਿੱਦਾਂ ਤੁਸੀਂ ਆਪਣਾ ਵਰਕ ਐਡ ਕਰਵਾਉਣਾ, ਸਕਿਪ ਕਰਵਾਉਣਾ, ਕਿੱਦਾਂ ਤੁਸੀਂ ਆਪਣੀ ਫੈਬਰਿਕ ਚੇਂਜ ਕਰ ਸਕਦੇ ਹੋ, ਕਿੱਦਾਂ ਫੈਬਰਿਕ ਦੇ ਨਾਲ ਦਾ ਦੁਪੱਟਾ ਲਗਵਾਉਣਾ ਗਾ ਜਾਂ ਤੁਸੀਂ ਹੋਰ ਦੁਪੱਟਾ ਡਾਈ ਕਰਵਾਉਣਾ ਹਨਾ, ਕਿ ਜਿੱਦਾਂ ਤੁਸੀਂ ਚਾਹੋ ਦੁਪੱਟੇ ਦੀ ਸਾਰੀ ਫਿਨਿਸ਼ਿੰਗ ਵਗੈਰਾ ਵੀ ਤੁਹਾਡੇ ਅਕੋਰਡਿੰਗ ਹੀ ਹੋਊਗੀ ਹਨਾ। ਜਿਵੇਂ ਤੁਸੀਂ ਚਾਹੋ ਆਪਣਾ ਸਾਰਾ ਸੂਟ ਜਿਹੜਾ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਆਪਣਾ ਜਿਹੜਾ ਆਰਡਰ ਸਾਨੂੰ WhatsApp ਤੇ ਪਲੇਸ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।